ਡੈਬਿਊ ਕੀਤਾ ਸੀਗਾ ਸ਼ਿੰਦੇ ਨੇ ਨਾ, ਉਸ ਤੋਂ ਲੈ ਕੇ ਹੁਣ ਤੱਕ ਸਾਰੇ ਬੜੇ ਐਕਸਾਈਟਿਡ ਰਹਿੰਦੇ ਨੇ ਇਹਨਾਂ ਨੂੰ ਸਕਰੀਨ ਤੇ ਦੇਖਣ ਦੇ ਲਈ। ਜਸਟ ਟੈਲ ਮੀ ਕਿ ਕੀ ਤੁਹਾਡੇ ਦਿਮਾਗ ਦੇ ਵਿੱਚ ਸੀਗਾ ਜਦ ਤੁਸੀਂ ਸ਼ਿੰਦੇ ਨੂੰ ਲਾਂਚ ਕੀਤਾ ਸੀ, ਹੁਣ ਤੱਕ ਜਿੱਥੇ ਸ਼ਿੰਦਾ ਪਹੁੰਚਿਆ, are you satisfied or are you happy?
Actually ਕੀ ਹੈ ਕਿ ਦੇਖੋ, ਛਿੰਦੇ ਦਾ ਲਾਂਚ ਤੋਂ ਲੈ ਕੇ ਹੁਣ ਤੱਕ ਕੁਝ ਵੀ ਪਲਾਨ ਨਹੀਂ ਸੀਗਾ, ਇਹ ਤਾਂ ਉਹੀ ਫਨ ਫਨ ਸੀਗਾ, ਹਨਾ।
ਅੱਛਾ। ਹਾਂ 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 ਹਾਂ
ਜਦੋਂ ਅਰਦਾਸ ਕਰਾਂ ਕਰ ਰਹੇ ਸੀ, ਉਦੋਂ ਸਾਨੂੰ ਇੱਕ ਬੱਚਾ ਚਾਹੀਦਾ ਸੀਗਾ ਕਿ ਚਾਹੀਦਾ ਸਰਦਾਰ ਸੀ।
ਹੂੰ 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 ਹੂੰ
ਉੱਥੇ ਦੋ ਤਿੰਨ ਬੱਚੇ ਸਿਲੈਕਟ ਹੋਏ, ਬਟ ਉਹਨਾਂ ਦੇ ਵਿਚਾਰਿਆਂ ਦੇ ਜੂੜਾ ਨਹੀਂ ਸੀ, ਹਨਾ।
ਹੂੰ ਹੂੰ ਹੂੰ।
ਸਾਨੂੰ ਐ ਲੱਗਿਆ ਕਿ ਨਕਲੀ ਜੂੜੇ ਨਾਲ, ਕਿਉਂਕਿ ਉਹ ਫਿਲਮ ਅਰਦਾਸ ਕਰਾਂ ਦਾ ਫਾਰਮੈਟ ਉਦਾਂ ਦਾ ਸੀ, ਹਨਾ। ਤੇ ਅਸੀਂ ਕਿਹਾ ਨਹੀਂ ਯਾਰ, ਤੇ ਇਹ ਘਰੇ ਸੀਗਾ, ਮੈਨੂੰ ਕਹਿੰਦਾ ਮੇਰਾ ਵੀ ਆਡੀਸ਼ਨ ਲੈ ਲਓ।
ਅੱਛਾ।
ਠੀਕ ਹੈ, ਤੇ ਇਹਦਾ ਆਡੀਸ਼ਨ ਲਿਆ। ਈਵਨ ਉਹਦੇ ਸਕੂਲ ਦਾ ਉਦੋਂ ਬੜਾ ਪੰਗਾ ਸੀ, ਇਹ ਉਹ ਛੁੱਟੀਆਂ ਨਹੀਂ ਮਿਲਦੀਆਂ ਹੁੰਦੀਆਂ ਸੀ, ਸੈਟਰਡੇ ਸੰਡੇ ਸੈਟਰਡੇ ਸੰਡੇ ਕਰਕੇ ਹੀ ਸ਼ੂਟ ਕੀਤਾ। ਫਿਰ ਦਿਲਜੀਤ ਹੋਰਾਂ ਨੇ ਕਹਿਤਾ ਹੌਸਲਾ ਰੱਖ ਵੇਲੇ ਕਿ ਯਾਰ ਅਸੀਂ ਛਿੰਦੇ ਨੂੰ ਦੇਖ ਕੇ ਫਿਲਮ ਲਿਖੀ ਆ, ਸਾਨੂੰ ਉਹ ਚਾਹੀਦਾ ਜੇ ਉਹ।
ਅੱਛਾ। ਹੂੰ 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 ਹੂੰ।
ਤੇ ਮੈਂ ਕਿਹਾ ਯਾਰ ਦੇਖ ਲਓ, ਜੇ ਸਾਨੂੰ ਕੋਈ ਪ੍ਰੋਬਲਮ ਨਹੀਂ ਕਿ, ਬਟ ਇਹਦੀਆਂ ਛੁੱਟੀਆਂ ਦਾ ਪੰਗਾ ਹੁੰਦਾ।
ਅੱਛਾ।
ਉਹਨਾਂ ਨੇ ਵੀ ਉਹੀ ਕੀਤਾ, ਟੱਚਵੁੱਡ, ਉਹ 'ਚ ਉਹਨਾਂ ਨੇ ਬਹੁਤ ਅੱਛਾ ਕੰਮ ਕਰਾਇਆ, ਉਹ ਵੀ ਫਿਲਮ ਵਧੀਆ ਰਹਿ ਗਈ। Then carry on ਜੱਟਾ ਵੇਲੇ ਸਮੀਪ ਬਾਈ ਮੈਨੂੰ ਕਹਿੰਦਾ ਭਾਜੀ ਆਪਾਂ ਨੂੰ ਬੱਚਾ ਇੱਦਾਂ ਚਾਹੀਦਾ, ਛਿੰਦੇ ਦਾ ਰੋਲ ਉਹ ਇੱਦਾਂ ਦਾ ਬੜਾ ਸ਼ਰਾਰਤੀ ਬੱਚਾ ਚਾਹੀਦਾ, ਛਿੰਦਾ ਐਕਟਿਵ ਆ, ਇਹ ਆ ਉਹ। ਉਹ ਵੀ ਤੁਸੀਂ ਬਲੀਵ ਕਰਿਓ ਕਿ ਕਦੇ ਅਸੀਂ ਕਰ ਰਹੇ ਹਾਂ ਕੈਰੀ ਔਨ ਜੱਟਾ, ਕਦੇ ਨਹੀਂ ਕਰ ਰਹੇ, ਕਿਉਂਕਿ ਉੱਥੇ ਛੁੱਟੀਆਂ ਨਹੀਂ ਸੀ ਮਿਲ ਰਹੀਆਂ, ਲੰਡਨ ਸ਼ੂਟ ਸੀ, ਉਹ ਕਰ ਲਈ।
ਹੂੰ ਹੂੰ ਹੂੰ।
ਆਹ ਫਿਲਮ ਇੱਕ ਪਹਿਲੀ ਫਿਲਮ ਸੀਗੀ ਜਿਹੜੀ ਆਪਾਂ ਪ੍ਰੋਪਰ ਪਲਾਨ ਕੀਤੀ ਸੀ ਕਿ ਹਾਂ ਛਿੰਦੇ ਨਾਲ ਹੀ ਕਰਾਂਗੇ, ਤੇ ਬਟ ਕਰਾਂਗੇ ਜਦੋਂ ਇਹਦੀਆਂ ਛੁੱਟੀਆਂ ਹੋਣਗੀਆਂ।
ਅੱਛਾ।
ਫਿਰ ਜਦੋਂ ਇਹਦੀਆਂ ਛੁੱਟੀਆਂ ਸੀ, ਇੱਥੇ ਗਰਮੀ ਸੀ ਅੱਤ ਦੀ।
ਬਿਲਕੁਲ, ਮੈਨੂੰ ਯਾਦ ਹੈ ਜਦ ਤੁਸੀਂ ਅਨਾਉਂਸਮੈਂਟ ਔਰ ਜਦ ਸ਼ੂਟ ਚੱਲ ਰਿਹਾ ਸੀ, ਪੂਰੀ ਗਰਮੀ ਹੈ ਨਾ।
ਸੋ ਹਾਂ, ਉਹ ਇਹ ਫੁੱਲ ਗਰਮੀ ਚ ਕੀਤੀ ਹੋਈ। ਈਵਨ ਆ ਉਹ ਮੈਨੂੰ ਆ ਕੇ ਕਹਿੰਦਾ ਇੱਕ ਦਿਨ, ਕਹਿੰਦਾ ਦੋ ਤਿੰਨ ਬੱਚੇ ਬਿਮਾਰ ਹੋ ਗਏ, ਕਹਿੰਦਾ ਉਹਨਾਂ ਨੂੰ ਉਲਟੀਆਂ ਆ ਗਈਆਂ, ਗਰਮੀ ਬੜੀ ਸੀ ਤੇ ਬਹੁਤ ਗਰਮੀ ਚ ਕੀਤੀ ਹੈ।
ਔਰ ਸ਼ਿੰਦਾ, ਤੁਹਾਨੂੰ ਐਕਸਾਈਟਮੈਂਟ ਹੁੰਦੀ ਹੈ ਜਦ ਪਾਪਾ ਕਹਿੰਦੇ ਫਿਲਮ ਕਰਨੀ ਹੈ?
ਹਾਂਜੀ, ਐਕਸਾਈਟਿੰਗ ਤਾਂ ਹੁੰਦਾ, ਬਟ ਸਕੂਲ ਮਿਸ ਕਰ ਲੈਂਦੇ ਥੋੜ੍ਹਾ ਜਿਹਾ।
ਉਹਦੀ ਖੁਸ਼ੀ ਹੁੰਦੀ ਹੈ ਕਿ ਕਿਉਂਕਿ ਸਾਡਾ ਸਕੂਲ ਮਿਸ ਹੁੰਦਾ ਸੀ ਤਾਂ ਬੜੇ ਖੁਸ਼ ਹੁੰਦੇ ਸੀਗੇ?
ਹਾਂ, ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ।
ਅੱਛਾ, ਬਹੁਤ ਖੁਸ਼ੀ ਹੁੰਦੀ ਹੈ। ਮੰਮਾ ਕਿੰਨੇ ਖੁਸ਼ ਹੁੰਦੇ ਨੇ ਉਸ ਚੀਜ਼ ਤੋਂ?
Not even 1%, but ਕਦੀ ਕਦੀ ਛੁੱਟੀਆਂ ਨਾਲ ਬਾਸਕਟਬਾਲ ਵੀ ਮਿਸ ਹੋ ਜਾਂਦੀ ਹੈ, ਸੋ ਕਦੀ ਕਦੀ ਉਹ ਵੀ।
ਹੂੰ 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 ਹਮ, ਔਰ ਤੁਹਾਨੂੰ ਯਾਦ ਹੈ ਜਦ ਲਾਈਕ ਤੁਸੀਂ ਫਰਸਟ ਫਿਲਮ ਕੀਤੀ ਸੀ, ਲਾਈਕ ਜਦ ਪਾਪਾ ਨਾਲ ਸ਼ਾਟ ਕੀਤਾ ਸੀ ਜਾਂ ਫਿਰ ਦਿਲਜੀਤ ਨਾਲ ਸ਼ਾਟ ਕੀਤਾ ਸੀ, ਉਸ ਟਾਈਮ ਮਨ 'ਚ ਥੋੜਾ ਬਹੁਤਾ ਡਰ ਹੁੰਦਾ ਸੀਗਾ ਜਾਂ ਫਿਰ you were comfortable?
ਸੋ ਪਹਿਲੇ ਮੂਵੀ ਸੀਗੀ ਅਰਦਾਸ, ਤੇ ਉੱਥੇ ਇੱਕ ਦੋ ਸੀਨ ਸੀਗੇ ਪਾਪਾ ਨਾਲ ਮੇਰੇ।
ਜੀ ਬਿਲਕੁਲ।
I didn't have any scenes with papa, so ਜਦ ਮੈਂ ਛੋਟਾ ਜਿਹਾ ਸੀ, I didn't really think about these things, so ਹਾਂਜੀ, ਤੇ so yeah, I didn't really think about anything.
ਹੁਣ ਤਾਂ ਬਹੁਤ ਵੱਡੇ ਹੋ ਗਏ ਤੁਸੀਂ।
ਮੈਂ ਬਸ ਕਰ ਲਿਆ। ਫਿਰ ਮੈਂ ਗੇਮ ਲਾਈ ਹੋਈ ਸੀ ਸਾਈਡ ਤੇ, ਮੈਂ ਬਸ ਗੇਮ ਹੀ ਖੇਡ ਕੇ ਵਾਪਸ ਆ ਕੇ ਕਰ ਕੇ ਬਸ।
ਔਰ ਦਿਲਜੀਤ ਨਾਲ ਸ਼ੂਟ ਯਾਦ ਹੈ?
ਯਾ, ਉਹ ਵੀ ਯਾਦ ਹੈ। ਉੱਥੇ ਥੋੜਾ ਜਿਹਾ ਪ੍ਰੈਸ਼ਰ ਸੀਗਾ because ਜਿੱਦਾਂ ਨਿਊ ਸਟਾਰ ਨਾਲ ਕੰਮ ਕਰ ਰਿਹਾ ਸੀ ਮੈਂ, ਸੋ ਯਾ, ਥੋੜਾ ਜਿਹਾ ਸੀ।
ਬਿਲਕੁਲ ਬਿਲਕੁਲ ਬਿਲਕੁਲ। ਹੈ ਨਾ, ਔਰ ਪਾਪਾ ਦੇ ਪ੍ਰੋਡਕਸ਼ਨ ਹੀ ਸੀ ਜਾਂ ਪਾਪਾ ਅਰਾਊਂਡ ਨਹੀਂ ਸੀਗੇ, ਹੈ ਨਾ?
ਹਾਂਜੀ ਸਰ, ਹਾਂਜੀ, ਪਾਪਾ ਨਹੀਂ ਅਰਾਊਂਡ ਸੀ।
ਹੈ ਨਾ? ਤੇ ਜਦ ਜਦ ਸ਼ਿੰਦਾ ਸ਼ਿੰਦਾ ਹੋਈ ਤੇ ਇਸ ਦੇ ਵਿੱਚ ਤਾਂ ਪੂਰਾ ਇੱਕਦਮ ਮੇਰੇ ਖਿਆਲ ਨਾਲ, ਕਿਉਂਕਿ ਜੋ ਟ੍ਰੇਲਰ ਆਇਆ ਬਹੁਤ ਸਾਰੇ ਸ਼ਿੰਦੇ ਦੀ ਗੱਲ ਕਰ ਰਹੇ ਨੇ, ਪਾਪਾ ਨੂੰ ਸਾਰੇ ਭੁੱਲ ਗਏ ਨੇ।
ਹਾਂਜੀ, ਤੇ ਨਹੀਂ, ਇੱਥੇ ਤਾਂ ਏਕਮ ਰਜੀਜੋ ਸੀਗੇ, he was assistant director, AD ਸੀਗੇ, ਸੋ ਯਾ, it was super ਬੜਾ ਈਜ਼ੀ ਐਨਵਾਇਰਮੈਂਟ ਸੀ, ਸੋ ਯਾ, ਇਹ ਜ਼ਿਆਦਾ ਈਜ਼ੀ ਸੀ।
ਹੂੰ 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 ਜੀ। ਹੂੰ, ਕੀ ਬਾਤ ਹੈ।